ਗੁੱਡ ਮਾਰਨਿੰਗ ਜੀ। ਤੇ ਆਹ ਦੇਖੋ, ਸਾਡਾ ਫਤਿਹ ਸਵੇਰੇ ਸਵੇਰੇ ਰੈਡੀ ਹੋ ਗਿਆ। ਟਾਈਮ ਹੈਗਾ 6:30 ਵਜੇ ਦਾ ਤੇ ਨਵੇਂ ਵਲੌਗ ਦੇ ਵਿੱਚ ਤੁਹਾਡਾ welcome ਹੈ। ਤੇ ਫਤਿਹ ਅੱਜ ਆਪਣੀ ਮੰਮਾ ਨਾਲ ਚੱਲਿਆ ਸਕੂਲ।
6 ਤੇ ਹੋਈ ਨਹੀਂ ਆ ਰਹੀ।
ਕੀ?
ਉਹ।
5 ਮਿੰਟ ਉੱਤੇ ਹੋ ਗਏ ਨੇ। ਇੱਧਰ ਆਓ। ਬੜੇ ਖਰਾਬ ਹੋ ਤੁਸੀਂ। ਫਤਿਹ, ਤੁਸੀਂ ਮੰਮਾ ਨਾਲ ਕੀ ਕਰਨ ਜਾਣਾ ਉੱਥੇ? ਤੇ ਆ ਰਾਤ ਦੀ ਹਨੇਰੀ ਆ ਕੇ ਨਾ ਗਾਹ ਪਿਆ ਹੋਇਆ, ਸਾਰਾ ਵਿਹੜਾ ਸਾਫ਼ ਕਰਨ ਵਾਲਾ ਹੋ ਗਿਆ।
ਉਹ ਦੇਖੋ, ਉਹ ਵੀ ਗਿਰ ਗਿਆ।
ਕੀ? ਹਾਂ, ਹਾਏ, ਉਹ ਵੀ ਗਿਰ ਗਿਆ। ਕਰਦੇ ਆ ਸਫਾਈ ਹੁਣ ਬਸ, ਅੱਜ ਸਾਰਾ ਦਿਨ ਆਹੀ ਕੰਮ। ਫਤਿਹ ਸਾਡਾ ਬੋੜਾ ਰੈਡੀ ਏ। ਤੁਸੀਂ ਇੱਥੇ ਰਹਿੰਦੇ, ਤੁਸੀਂ ਕੀ ਕਰਨਾ?
ਉਧਰ ਉੱਪੜ ਗਿਆ।
ਕੌਣ?
ਉਹ ਦੱਸਦਾ ਫਿਰ ਵਲੌਗ ਚ ਆਇਆ।
ਅੱਛਾ, ਉਹ ਮਿੱਟੀ, ਹਨੇਰੀ ਨਾਲ ਨਾ ਪਤਾ ਨਹੀਂ ਕੀ ਉੱਡ ਉੱਡ ਕੇ ਆਇਆ ਹੋਏ ਬਾਹਰੋਂ।
ਕੱਛਾ।
ਲਫਾਫੇ ਲਫੂਫੇ।
ਕੱਛਾ ਹੈ।
ਕੱਛਾ ਆਇਆ। ਕਿੱਦਾਂ, ਤੇਰਾ ਕੱਛਾ?
ਇਹ ਵਾਲੇ ਘਰ ਚੋਂ ਆਇਆ।
ਤੇ ਤੁਹਾਡੀ ਸੁਸਤੀ ਤਾਂ ਲੱਥੀ ਨਹੀਂ, ਤੁਸੀਂ ਨਾ ਜਾਓ, ਘਰੇ ਰਹੋ।
ਜਾਊਂਗਾ ਮੈਂ। ਜਾਊਂਗਾ।
ਜਾਊਂ? ਚਲੋ ਤੁਹਾਡੀ
ਲੋਹੜੀ ਵਾਲੇ ਦਿਨ ਇੱਥੇ ਕਿੰਨੇ ਪਤੰਗ ਉੱਡਦੇ ਸੀ ਨਾ। ਇੱਧਰੋਂ ਵੀਰਾ ਚੜ੍ਹਾਉਂਦਾ, ਵੀਰ ਦੇ ਲਪੇਟਾ ਪਾ ਕੇ ਮਗਰੋਂ ਪਤੰਗ ਫੜ ਲੈਂਦਾ।
ਜਾਏ ਕੰਮ ਕਿਉਂ ਕਰਦੇ ਹੋ?
ਦੇਖ ਰੱਖਿਆ ਫੋਨ।
ਇੱਧਰ ਆ ਜਾਓ। ਮੇਰਾ ਪੁੱਤ ਦੇ ਅੱਜ ਸੋਹਣੀ ਉਹਨੇ ਔਰੇਂਜ ਟੀ-ਸ਼ਰਟ ਪਾਈ।
ਮੈਨੂੰ ਪਤਾ ਕੀ ਹੈ।
ਦੇਖੋ ਕੰਮ। ਹੋ ਗਈ ਰੈਡੀ ਕਰਨ?
ਮੈਂ ਕਿਸੇ ਦੇ ਘਰੋਂ ਗੋਲੀ ਵੀ
ਚਲੋ ਇੱਧਰ ਬਸ ਸਭ ਹੀ ਉੱਠ ਕੇ।
ਖਾਣ ਵਾਲੀ ਗੋਲੀ ਵੀ ਆਈ ਹੈ।
ਇਹ ਗੋਲੀ ਮੇਰੀ ਤਾਂ ਨਹੀਂ ਕੋਈ ਡਿੱਗੀ ਦਵਾਈ?
ਉੱਡ ਉੱਡ ਕੇ ਆ ਗਈਆਂ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to Bassi Family channel.
ਤੇ ਅਵਤਾਰ ਚੱਲੇ ਨੇ ਗਗਨ ਨੂੰ ਛੱਡਣ ਬੱਸ ਸਟੈਂਡ ਤੱਕ, ਉੱਥੇ ਬੱਸ ਆਉਣੀ ਗਗਨ ਦੀ। ਤੇ ਸਾਰੇ ਸਵੇਰੇ ਉੱਠ ਗਏ ਆ ਤੇ ਸੂਰਜ ਵੀ ਨਿਕਲ ਰਿਹਾ ਹੌਲੀ ਹੌਲੀ। ਦੇਖੋ, ਮੈਨੂੰ ਤਾਂ ਐਂ ਮੀਂਹ ਮੂੰਹ ਆਏਗਾ, ਪਰ ਨਹੀਂ, ਹਨਾ, ਆਇਆ ਨਹੀਂ ਮੀਂਹ।
ਕੱਲ ਤਾਂ ਜਹਾਜ਼ ਨੇ ਸਭ ਕੁਝ ਉਡਾਤਾ।
ਹੈਂ?
ਜਹਾਜ਼ ਦੀ ਹਵਾ ਤੋਂ ਸਭ ਕੁਝ ਉੱਡ
ਹੋ, ਹਵਾ ਨੇ ਸਭ ਕੁਝ ਉਡਾ ਦਿੱਤਾ, ਫਤਿਹ ਨਹੀਂ ਉੱਡਿਆ ਹੈਗਾ। ਸਾਡਾ ਫਤਿਹ ਨਹੀਂ ਉੱਡਿਆ। ਅਵਤਾਰ, ਅਵਤਾਰ, ਗੱਲ ਸੁਣੋ, ਇਹਦੀ ਇਹ ਕਿਸ ਲੈ ਕੇ ਦੇਖੋ, ਬੜੀ ਵਧੀਆ ਜੇ ਸਵੇਰੇ ਸਵੇਰੇ।
ਮੈਂ ਲੈ ਲਈ।
ਮੈਂ ਲਾਨੀ ਆ ਝਾੜੂ, ਰਹਿਣ ਦੋ, ਹਵਾ ਨਾਲ ਬਹੁਤ ਕੁਝ ਉੱਡ ਕੇ ਆਇਆ ਹੋਇਆ। ਚਲੋ ਜਾਓ। ਗਗਨ, ਕੀਤਾ ਵੈਨ ਵਾਲੇ ਨੂੰ ਫੋਨ? ਵੈਨ ਵਾਲੇ ਨੂੰ ਫੋਨ ਕੀਤਾ, ਕਿੰਨੇ ਵਜੇ ਆਉਣੀ? 7:10 ਤੇ, ਬਸ ਫਿਰ ਹਜੇ ਹੈਗਾ ਟਾਈਮ।
ਮੰਮਾ, ਉਹ ਬਣ ਗਈ। ਅਰੇ ਬੰਦੇ ਨਹੀਂ ਹੁੰਦੇ, ਏਦਾਂ ਫੜ ਕੇ।
ਹਾਂ, ਚਾਹ ਪੀ ਲਈ ਗਗਨ ਹੋਰਾਂ ਨੇ ਤਾਂ। ਹੁਣ ਗੱਲ ਸੁਣੋ, ਤੁਹਾਨੂੰ ਆ ਕੇ ਦੇਣੀ ਆ, ਜਾਓ ਤੁਸੀਂ ਪਹਿਲਾਂ। ਆ ਗਈ ਆ, ਆ ਗਈ ਫੇਰ।
ਕੀ ਹੈ?
ਆ ਗਈ, ਆ ਗਈ, ਆ ਗਈ।
ਫੇਰ ਕਿੱਧਰ ਆਓ, ਕਿੱਧਰ ਆਓ?
ਦੇਖ, ਬਿਸਕੁਟ ਖਾ ਰਹੇ ਹੋ? ਹਾਂ, ਬਿਸਕੁਟ ਮੰਗ ਰਹੀ ਤੁਹਾਡੇ ਕੋਲੋਂ। ਓਏ, ਉਹ ਦੇਖ, ਦੇਖ ਗਗਨ, ਕੀ ਚਾਅ ਚੜ੍ਹਿਆ ਉਹਨੂੰ, ਦੇਖ ਫਤਿਹ, ਦੇਖ ਵੇ, ਆ ਜਾਂਦੀ ਸਵੇਰੇ ਹੀ ਆਈ। ਸ਼ਹਿਜ਼ਾਦੀ, ਕੀ ਹੋਇਆ ਕਾਟੋ? ਆ ਗਈ ਤੂੰ ਸਵੇਰੇ ਹੀ। ਜੱਫੀਆਂ ਮਾਰ, ਛਾਲਾਂ ਮਾਰਦੀ ਉਹਦੇ। ਦੇਖ, ਦੇਖ। ਕੀ ਹੋਇਆ? ਕੀ ਹੋਇਆ? ਆ ਦੇਖ। ਆ ਦੇਖ। ਨਹੀਂ, ਕੁਛ ਨਹੀਂ ਕਹਿੰਦੀ, ਕੁਛ ਨਹੀਂ, ਕੁਛ ਨਹੀਂ ਕਹਿੰਦੀ, ਕੁਛ ਨਹੀਂ, ਬਸ ਆਰਾਮ ਨਾਲ ਖੜੀ ਰਹਿ। ਫਤਿਹ, ਕੁਛ ਨਹੀਂ ਕਹਿੰਦੀ। ਮੈਂ ਨੰਗੀ ਨੰਗੀ। ਖੁਸ਼ੀ ਦੇਖ, ਇਹਦੀ ਖੁਸ਼ੀ ਦੇਖ ਤੂੰ। ਜਾਓ ਤੁਸੀਂ। ਨਹੀਂ ਕੁਛ, ਤੂੰ ਤੁਰ ਤਾਂ ਸਹੀ, ਤੂੰ ਤੁਰ ਆਰਾਮ ਨਾਲ, ਕੁਛ ਨਹੀਂ ਕਹਿੰਦੀ। ਜਾ ਸ਼ਹਿਜ਼ਾਦੀ, ਚੱਲੇ ਫਤਿਹ ਹੋਰੀ, ਜਾ। ਵੇਖੀਂ, ਆਉਣਾ ਨਹੀਂ ਇਹਨੇ। ਆ ਜਾ, ਆ ਜਾ। ਆਓ ਦੇਖਿਓ, ਆਓ ਦੇਖੀਂ ਨਾ, ਉਹ ਉੱਥੇ ਬਹਿ ਗਈ। ਇੱਧਰ ਆ, ਆ ਜਾ, ਆ ਜਾ ਕਾਟੋ। ਨਾ, ਵੇਲੇ ਬੈਠੀ ਆਰਾਮ ਨਾਲ। ਬਾਏ ਫਤਿਹ। ਫਤਿਹ, ਬਾਏ ਤਾਂ ਕਰ ਦੋ ਮੰਮਾ ਨੂੰ। ਹਾਏ, ਨੇਰੀ ਤਾਂ ਦੇਖ ਗਗਨ, ਥੱਲੇ ਕੀ ਬਣਿਆ ਪਿਆ। ਉੱਤੇ ਸ਼ਹਿਜ਼ਾਦਾ, ਉਹ ਨਹੀਂ ਹੁੰਦਾ ਹੁਣ, ਉਹ ਉੱਤੇ ਬੈਠੀ ਏ। ਮੈਨੂੰ ਲੱਗਦਾ ਕੱਲ੍ਹ ਹੀ ਮਾਲੀ ਸਾਫ਼ ਕਰਕੇ ਗਿਆ ਸੀ ਪਾਰਕ ਤੇ ਦੇਖ ਹਾਲ ਕੀ ਕਰ ਗਿਆ, ਬਣ ਗਿਆ ਨੇਰੀ ਨਾਲ। ਕੀ?
ਕਹਿੰਦਾ ਮੀਂਹ ਆਇਆ ਸੀ।
ਮੀਂਹ ਮਾੜਾ ਮੋਟਾ ਆਇਆ, ਨੇਰੀ ਆਈ ਜ਼ਿਆਦਾ।
ਕੀ ਮੰਮੀ, ਮਾੜਾ ਮੋਟਾ ਨਹੀਂ ਆਇਆ, ਉਹ ਦੇਖ ਕੰਧਾਂ ਕਿੰਨੀ ਗਿੱਲੀਆਂ ਪਈਆਂ।
ਉਹ ਗਗਨ ਉੱਠੇ ਰਹੇ ਸਵੇਰੇ ਸਵੇਰੇ।
ਅੱਜ ਇੱਕ ਵਾਰ ਮਾਰੀ, ਮੈਂ ਕਿਹਾ ਵੀ ਮੈਂ ਤੂੰ ਸੌਂ ਜਾ, ਨੀਂਦ ਪੂਰੀ ਕਰ।
ਹਾਂ।
ਨਹੀਂ, ਕਹਿੰਦਾ ਮੈਂ ਜਾਣਾ। ਵੈਨ 'ਚ ਸਪੇਸ ਹੈ ਨਹੀਂ, ਕਿੱਥੇ ਬੈਠੇਗਾ ਦੱਸ?
ਗੋਦੀ 'ਚ ਬਿਠਾਉਣਾ ਪੈਣਾ ਤੈਨੂੰ, ਹੋਰ ਕੀ। ਨਹੀਂ, ਤੂੰ ਐਂ ਕਰੀਂ, ਭੇਜ ਦੀਂ ਵਾਪਸ ਹੀ ਪਾਪਾ ਨਾਲ। ਬਾਏ। ਬਾਏ ਫਤਿਹ। ਬਾਏ ਫਤਿਹ, ਬਾਏ ਫਤਿਹ, ਬਾਏ। ਤੇ ਲਓ ਜੀ, ਗਗਨ ਹੋਰੀ ਸਕੂਲ ਤੋਂ ਆ ਗਏ ਸੀ, ਆ ਕੇ ਰੈਸਟ ਰੁਸਟ ਕਰਕੇ ਤੇ ਹੁਣ ਟਾਈਮ ਹੈ ਸ਼ਾਮ ਦਾ ਤੇ ਇੱਧਰ ਬਣਨ ਲੱਗੀ ਸਾਡੇ ਘਰੇ ਕੋਲਡ ਕਾਫੀ। ਫਿਰ ਬਾਸੀ ਸਾਹਿਬ ਵੀ ਆ ਗਏ, ਕੰਮ ਲੱਗੇ ਹੋਏ ਨੇ। ਮਲਾਈ ਨਾ ਪਾ ਦੀਂ, ਉਹਨੇ ਮਲਾਈ ਪੀਣੀ ਨਹੀਂ ਹੂੰ।
ਨਾ ਨਾ, ਮਲਾਈ ਨਹੀਂ, ਕੁਛ ਨਹੀਂ।
ਹਾਏ ਫਤਿਹ, ਦਮੂ ਨੂੰ ਵੀ ਦੇ ਦੇ। ਚਾਹ ਪੀਤੀ ਉਹਨੇ?
ਪਤਾ ਨਹੀਂ।
ਬਣਾ ਦੇ, ਬਣਾ ਦੇ ਦੋਨਾਂ ਨੂੰ। ਹਾਏ, ਕਹਿੰਦਾ ਉਹਨੂੰ ਨਾ ਦਈਂ, ਮੈਨੂੰ ਬਣਾ ਕੇ ਨਹੀਂ ਦਿੱਤੀ ਉਹਨੇ। ਦੇਖੀਂ ਕਿੱਡਾ ਖਰਾਬ ਹੈ।
ਨਹੀਂ ਮੰਮਾ, ਨਹੀਂ ਦੇਣੀ।
ਨਹੀਂ ਦੇਣੀ?
ਆ ਬਣਾ ਕੇ ਤੇ ਦਿੱਤੀ ਨਹੀਂ, ਆਪ ਤਾਂ ਗਏ ਬੈਠੇ।
ਦਮਨ ਕਹਿੰਦਾ ਦਮਨ ਨੂੰ ਨਾ ਕੌਫੀ ਦਿਓ ਕਿ ਇਹਨੇ ਮੈਨੂੰ ਨਹੀਂ ਬਣਾ ਕੇ ਦਿੱਤੀ ਤੇ ਉਹਨੂੰ ਵੀ ਨਾ ਬਣਾ ਕੇ ਦਿਓ। ਦੇਖ।
ਜਿਹੜੇ ਮੈਂ ਤੈਨੂੰ ਚਿਪਸ ਲਿਆ ਕੇ ਦਿੰਦੀ ਆ, ਉਹ ਚਾਕਲੇਟ ਲਿਆ ਕੇ ਦਿੰਦੀ।
ਹਾਂ, ਦੱਸੋ, ਦੱਸੋ ਹੁਣ। ਹੁਣ
ਹੋਰ ਤੂੰ ਨਾ ਮੈਨੂੰ ਬਣਾ ਕੇ ਦੇ। ਚਾਹ ਵੀ ਪੀ, ਬਣਾ ਕੇ ਉਹਨੇ ਦਿੱਤੀ।
ਹਾਏ ਦਮਨ, ਲੈ ਲਾਮਾ ਰਹਿ ਤੇਰਾ ਹੈ।
ਚਾਹ ਮਾਸੀ ਨੇ ਮੈਨੂੰ ਲਿਆ ਕੇ ਦਿੱਤੀ ਸੀ।
ਤੇ ਇੱਧਰ ਗਗਨ ਲੱਗੀ ਬਣਾਉਣ ਕੌਫੀ।
ਕਰ, ਕਰ, ਥੋੜਾ ਚਿਰ, ਥੋੜਾ ਚਿਰ ਕਰ, ਹੋ ਜਾਣੀ ਸੈੱਟ। ਥੋੜਾ ਗਰਮ ਪਾਣੀ ਪਾ ਲਾ। ਇਹਨੂੰ ਮਿਕਸ ਕਰਕੇ ਰੱਖਿਆ ਹੋਇਆ ਸੀ ਨਾ, ਤੂੰ ਫਰਿੱਜ ਵਿੱਚ ਪਈ ਰਹੀ ਹੈ, 2 ਦਿਨ ਹੋ ਗਏ ਨੇ।
ਨਹੀਂ, ਪਰ
ਨਹੀਂ, ਚੱਲ ਫਿਰ ਤੂੰ ਛੱਡ, ਪੈਕਟ ਪਾ ਲੈ, ਛੱਡ। ਪੈਕਟ ਪਾ ਲੈ ਤੂੰ ਕੌਫੀ ਦੇ, ਇੱਧਰ ਪਏ, ਮੈਂ ਦੇਨੀ ਆ। ਪਤਾ ਨਹੀਂ ਅੱਜ ਦਮਨ ਨੇ ਚਾਹ ਬਣਾਈ ਨਾ ਤੇ ਡੱਬਾ ਕਿਤੇ ਦਾ ਕਿਤੇ ਪਹੁੰਚਿਆ ਪਿਆ। ਇਹਦੇ ਵਿੱਚ ਕੌਫੀ ਪਈ ਹੈ ਲਿਫਾਫੇ ਦੇ, ਕੱਢ ਲੈ, ਪਾ ਲੈ। ਚਲੋ ਬਣਾਈਏ ਰੋਟੀ ਪਾਣੀ ਦੀ ਕਰੀਏ ਤਿਆਰੀ।
ਹਾਂ, ਕੀ ਤੁਹਾਨੂੰ ਰੋਟੀ ਦੀ ਲੱਗੀ ਏ?
ਐ ਨਹੀਂ, ਤੇਰੇ ਭਾਜੀ ਨੂੰ ਭੁੱਖ ਲੱਗੀ ਆ।
ਭਾਜੀ ਨੂੰ ਫਰੂਟ ਦੋ ਕੱਟ।
ਆ ਗਗਨ, ਤੂੰ ਆ ਕੱਲ ਵਾਲੇ ਵਲੌਗ 'ਚ ਵੀ ਆਹੀ ਟੀ-ਸ਼ਰਟ ਪਾਈ, ਅੱਜ ਵਾਲੇ ਵਲੌਗ 'ਚ ਵੀ।
ਕੱਪੜੇ ਨਹੀਂ ਮੇਰੇ ਕੋਲ। ਉਹ ਕਿੱਥੇ ਕੌਫੀ?
ਕੌਫੀ ਵਿੱਚ ਲੱਭ, ਛਾਲ ਮਾਰ ਵਿੱਚ ਲਿਫਾਫੇ ਦੇ। ਸਰਚ ਮਾਰ, ਸਰਚ ਮਾਰ, ਕਿੱਥੇ ਆ?
ਮੈਂ ਸਵੇਰੇ ਵੇਖੀ ਸੀ ਕਿਤੇ ਕੌਫੀ।
ਆਹ ਕੌਫੀ ਤਾਂ ਜੰਮ ਗਈ ਪੂਰੀ, ਕਿੰਨੇ ਦਿਨਾਂ ਦੀ ਪਈ, ਹੁਣ ਅਸੀਂ ਦੂਜੀ ਹੋਈ ਪਾ ਲਈ ਇਹਦੇ 'ਚ। ਹਾਂ, ਚੱਲ ਕੋਈ ਨਾ, ਚੰਗੀ ਤਰ੍ਹਾਂ ਬਲੈਂਡ ਕਰਦੀ। ਕੀ ਹੋ ਚਲੀ?
ਬਲੈਂਡ ਹੋ ਚੱਲੀ ਆਪਣੇ ਆਪ ਹੀ।
ਡੁੱਲ ਚਲੀ?
ਹੋਰ।
ਵਾਹ ਨੀ ਤੇਰੇ। ਚੱਲ ਗਗਨ, ਤੇਰੇ ਭਾਜੀ ਲਈ ਆਟਾ ਗੁੱਝਿਆ ਪਿਆ, ਫੁਲਕੇ ਲਾ ਦੇ, ਆਪਾਂ ਤਾਂ ਖਾਣੀ ਆ, ਆਪਾਂ ਸਲਾਦ ਖਾ ਲੈਂਦੇ ਆ। ਉਹ ਆਏ ਹਾਏ, ਜੱਗ 'ਚ ਪਾ।
ਦੇ ਦੇ, ਕਿਹੜਾ ਲੈ ਲੈ, ਕਿਹੜਾ ਹੋ ਗਿਆ।
ਦੇ ਦੇ, ਡੋਲਤੀ ਗਗਨ ਨੇ। ਹਾਂ, ਬਸ ਹੌਲੀ ਹੌਲੀ, ਹੌਲੀ ਹੌਲੀ, ਹੌਲੀ, ਆਰਾਮ ਨਾਲ। ਗੜਵੀ ਲੈ ਲਈ ਨਾ ਤੂੰ, ਜੱਗ 'ਚ ਪਾਉਂਦੀ ਤਾਂ ਵੀ ਸੀ। ਮੈਂ ਤਾਂ ਕਿਹਾ ਇਹ ਫਤਿਹ ਇਕੱਲੇ ਦੀ ਬਣਾਣੀ ਤੇ ਚੱਲ ਗੜਵੀ ਲੈ ਲੈ ਤੂੰ।
ਹਾਏ ਹਾਏ, ਓਏ ਹੋਏ।
ਓਏ।
ਗੂਗਲ ਪੇ 'ਚ ਜਾ ਕੇ ਹੁਣ ਲੈ ਆਇਆ ਆਈਸਕ੍ਰੀਮ ਕਿ ਦੇਣੀ ਹੈ?
ਹਾਂ, ਹੁਣ ਚਲੇ ਜਾਓ, ਹਜੇ ਦੇਣ ਆ। ਤੁਸੀਂ ਵੀ ਚਲੇ ਜਾਓ। ਤੇ ਲਓ ਜੀ, ਗਗਨ ਦੀ ਡਿਊਟੀ ਲਾਈ ਅਸੀਂ ਕੱਪੜੇ ਫੋਲਡ ਕਰਨ ਦੀ। ਕੌਫੀ ਬਣਾ ਕੇ ਬਾਹਰ ਬਹਿ ਗਈਆਂ ਅਸੀਂ, ਪਰ ਬਾਹਰ ਮੱਛਰ ਨਹੀਂ ਬਹਿਣ ਦੇ ਰਿਹਾ।
ਇੰਨੀ ਜਾਨ ਖਾਧੀ, ਅੰਦਰ ਜਾਣ ਨੂੰ ਜੀ ਨਹੀਂ ਕਰ ਰਿਹਾ।
ਅੰਦਰ ਸਾਰਾ ਦਿਨ ਅੰਦਰਾਂ 'ਚ ਹੀ ਰਹਿੰਦੇ ਆ ਸਾਰਾ ਦਿਨ। ਇਸ ਟਾਈਮ ਹੁੰਦਾ ਬੰਦਾ ਘੜੀ ਬਾਹਰ ਬਹਿ ਜੇ, ਪਰ ਇਸ ਟਾਈਮ ਮੱਛਰ ਕਹਿੰਦਾ ਤੁਸੀਂ ਬਹਿ ਕੇ ਦਿਖਾਓ।
ਹਾਂ, ਇਸ ਟਾਈਮ ਮੱਛਰ।
ਤੇ ਤੁਸੀਂ ਗਗਨ ਦੇ ਵਲੌਗ 'ਚ ਦੇਖ ਲਿਓ, ਜਿਹੜੀ ਹਨੇਰੀ ਆਈ ਸੀ, ਆਪਾਂ ਝਾੜੂ ਝੂੜੂ ਲਾਤਾ ਐਨ ਘੈਂਟ ਜਿਹਾ। ਉਹ ਉਧਰ ਅਵਤਾਰ ਨੂੰ ਫੋਨ ਆਇਆ ਹੋਇਆ, ਫੋਨ 'ਚ ਲੱਗੇ ਨੇ ਮਸਤ। ਗਗਨ, ਕੁਛ ਪ੍ਰੈਸ ਕਰਨ ਵਾਲੇ ਵੀ ਨੇ ਕੱਪੜੇ।
ਰਾਤੀ ਕਰਾਂਗੇ ਲਾ।
ਪਤਾ ਕਿ ਰਾਤੀ ਫਿਰ ਕਮਰਾ ਗਰਮ ਹੋ ਜਾਂਦਾ ਈ।
ਹਾਂ, ਕੁਛ ਨਹੀਂ ਹੁੰਦਾ, ਉਹ ਕਿਹੜਾ ਆਪਾਂ ਪੈਨੇ 11 ਵਜੇ ਤੱਕ।
ਹਾਂ।
ਉਹੀ ਬੰਦਾ ਕੱਪੜੇ ਪ੍ਰੈਸ ਕਰ ਲੇ।
ਹੋਰ ਕਰਨੇ ਨੇ, ਨਾਲੇ ਨਵੀਂ ਪ੍ਰੈਸ ਲਿਆਂਦੀ, ਉਹਦੇ ਨਾਲ ਕਰ।
ਖੰਨੇ ਵਾਹਵਾ ਮੈਨੂੰ ਸੁੱਖ ਸੀ। ਉਹ ਪ੍ਰੈਸ ਵਾਲਾ ਅੰਕਲ ਨਾ, ਇੰਨੇ ਪੈਸੇ ਨਹੀਂ, ਮਤਲਬ ਠੀਕ ਸੀ ਉਹਦਾ ਰੇਟ।
ਹਾਂ।
ਓਨੀਆਂ ਕਿ ਆਪਣੀਆਂ ਯੂਨਿਟਾਂ ਵੀ ਘਰੇ ਫੁੱਕ ਜਾਂਦੀਆਂ ਹੋਣਗੀਆਂ। ਜਦੋਂ ਆਪਾਂ ਮੰਨ ਲਿਆ ਕੱਪੜੇ ਧੋਤੇ, ਜ਼ਿਆਦਾ ਅੰਦਰ ਦੇ ਹੁੰਦੇ ਸੀ, ਮੈਂ ਤਾਂ ਘਰੇ ਹੀ ਹੁੰਨੀ
ਹਾਂ। ਹਾਂ ਹਾਂ, ਉਹੀ ਪ੍ਰੈਸ ਕਰਾਉਣ ਵਾਲੇ।
50-60 ਰੁਪਏ ਹੋਣੇ ਤੇ ਕਿੰਨੇ ਕੱਪੜੇ ਐਨ ਵਧੀਆ।
ਸਾਡੇ ਵੀ ਇੱਥੇ ਇੱਕ ਦਿਨ ਮੈਂ ਦੇਖਿਆ ਉਧਰ ਗਲੀ 'ਚ ਖੜਾ ਤੇ ਮੁੜ ਕੇ ਆਇਆ ਹੀ ਨਹੀਂ ਹੈਗਾ ਕੋਈ। ਫਿਰ ਉੱਥੇ ਦੇ ਕੇ ਆਉਣੇ ਪੈਂਦੇ ਬਾਜ਼ਾਰ 'ਚ, ਉੱਥੇ ਕਿਹੜਾ ਜਾਏ ਤੇ ਕਿਹੜਾ।
ਮੈਨੂੰ ਲੱਗਦਾ ਜੇ ਨਾ, ਉਹ ਸਾਡੀ ਕਲੋਨੀ 'ਚ ਪੱਕਾ ਹੀ ਲੱਗਾ ਹੋਇਆ ਸੀ ਦੀਦੀ।
ਨਹੀਂ, ਇੱਥੇ ਹੈ ਨਹੀਂ ਕੋਈ ਕਰਾਂਦਾ, ਇੱਥੇ ਤਾਂ ਆਪ ਹੀ ਕਰਦੇ ਨੇ ਮੈਨੂੰ ਲੱਗਦਾ। ਇੱਥੇ ਤਾਂ ਆਪ ਹੀ ਸਾਰੇ ਕਰਦੇ।
ਆਉਣਾ ਹੀ ਆਉਣਾ।
ਮੈਂ ਉਦਣ
ਤਹਿ ਮਾਰਦਾ, ਧੋਤੇ ਤੋਂ ਵੀ ਨਹੀਂ ਤਹਿ ਜਾਂਦੀ ਹੁੰਦੀ, ਇੰਨੀ ਤਹਿ ਹੁੰਦੀ।
ਉਧਰ ਨਾ ਉਹ ਪਰਲੇ ਪਾਸੇ, ਉਹ ਉਧਰਲੇ ਪਾਸੇ ਕੋਈ ਡਿਊਟੀ ਕਰਦੇ ਨੇ ਪੁਲਿਸ 'ਚ, ਤੇ ਉਹ ਮੈਨੂੰ ਲੱਗਦਾ ਵਰਦੀ ਵੁਰਦੀ ਕਰਾਂਦੇ, ਉੱਥੇ ਖੜੀ ਹੁੰਦੀ ਉਹਨਾਂ ਦੀ ਰੇਹੜੀ ਪ੍ਰੈਸ ਵਾਲਿਆਂ ਦੀ। ਇੱਧਰ ਨਹੀਂ ਆਏ ਕਦੇ।
ਹਾਂ ਦੀਦੀ, ਚੱਲੀਏ ਅੰਦਰ, ਮੈਨੂੰ ਤਾਂ ਨਹੀਂ ਬਾਹਰ ਗਿੱਟੇ
ਬਹੁਤ ਮੱਛਰ, ਬਹੁਤ ਜ਼ਿਆਦਾ, ਬਹੁਤ। ਚੁੰਨੀ ਲੈ ਲੈ, ਚੱਲ ਮਾਰ ਹਾਂ 2 ਮਿੰਟ, ਕੱਪੜੇ ਅੰਦਰ ਜਾ ਕੇ ਪ੍ਰੈਸ ਕਰ ਲਾਂਗੇ, ਫੋਲਡ ਕਰ ਲਾਂਗੇ, ਨਾ ਕਰ।
ਅੱਗ ਤੁਹਾਨੂੰ ਕੰਮ ਦੀ ਲੱਗੀ।
ਉਹੀ ਨਾ ਕਿ ਕੰਮ ਕਰ ਲਈਏ, ਮੱਛਰ ਭਾਵੇਂ ਗਿੱਟੇ ਖਾ ਜੇ।
ਹਾਂ, ਚੁੰਨੀ ਲੈ ਕੇ ਝੱਲ ਮਾਰ, ਬਸ ਐਵੇਂ ਕਰ, ਕੱਪੜੇ ਬਾਅਦ ਚ ਫੋਲਡ ਕਰ ਲਾਂਗੇ।
ਮੈਨੂੰ ਯਾਦ ਹੈ ਕਰੀਏ ਚੌਧਰੀ ਨਾਲ ਗਏ ਇੱਧਰ ਤੇ ਬੱਤੀ ਬੰਦ ਹੋ ਗਈ, ਮੈਂ ਤੇ ਫਤਿਹ।
ਕਿੱਥੇ ਗਏ?
ਮੰਮੀ ਕੋਲੇ।
ਹਾਂ।
ਤੇ ਮੰਮੀ ਸਾਰੀ ਰਾਤ ਫਿਰ ਮੈਂ ਬਥੇਰਾ ਮੰਮੀ ਨੂੰ ਕਹਾਂ, ਮੰਮੀ ਤੂੰ ਪੈ ਜਾ, ਸਾਰੀ ਰਾਤ ਵਿਚਾਰੀ ਸਾਨੂੰ ਚੁੰਨੀ ਲੈ ਕੇ ਉਹਨਾਂ ਨੂੰ ਬਸ ਐਂ ਹੀ ਮਾਰੀ ਗਈ।
ਐਂ ਹੀ ਲਾਈਟ ਗਈ ਸੀ।
ਹਾਏ ਹਾਏ, ਨਾਲੇ ਕਰੀ ਹਾਏ ਹਾਏ ਤੁਸੀਂ ਕਾਹਤੋਂ ਆਏ? ਮੈਂ ਕਿਹਾ ਤੇ ਕੋਈ ਗੱਲ ਨਹੀਂ ਆਏ ਆ, ਤੇ ਮੈਂ ਕਿਹਾ ਸਾਡੇ ਕਿਹੜਾ ਵੀ ਵੱਸ ਆ।
ਲੈ ਪਹਿਲਾਂ ਵੀ ਕਿਆ ਪਹਿਲਾਂ ਵੀ ਇੱਥੇ ਹੀ ਰਹਿੰਦੇ ਰਹੇ ਆ।
ਇੱਥੇ ਹੀ ਰਹਿੰਦੇ ਆ ਪਹਿਲਾਂ ਵੀ। ਵਧੀਆ ਸੀ ਉਦੋਂ ਵੀ ਫਰਾਟੇ ਅੱਗੇ ਪੈਂਦੇ ਹਾਂ।
ਗਗਨ, ਉਦੋਂ ਲਾਈਟ ਜ਼ਿਆਦਾ ਜਾਂਦੀ ਸੀ, ਅੱਜ ਕੱਲ੍ਹ ਲਾਈਟ ਘੱਟ ਜਾਂਦੀ ਹੈ।
ਕਿੱਥੇ, ਆਪਣੇ ਪਿੰਡ?
ਨਹੀਂ, ਸਾਰੇ ਥਾਈਂ ਉਦੋਂ ਲਾਈਟ ਜਾਂਦੀ ਹੁੰਦੀ ਸੀ। ਆਪਣੇ ਪਿੰਡ ਤਾਂ ਹਜੇ ਵੀ ਜਾਂਦੀ ਹੈ।
ਮਾੜਾ ਪੱਤਾ ਪਿੱਛੋਂ ਹਿਲਦੇ ਨੇ, ਬੱਤੀ ਪਹਿਲਾਂ ਬੰਦ ਹੋ ਜਾਂਦੀ।
ਪਰ ਬੱਤੀ ਬੰਦ ਦਾ ਵੀ ਅੱਡ ਹੀ ਸਵਾਦ ਆ।
ਹਾਂ।
ਰੌਣਕ ਬੜੀ ਲੱਗਦੀ ਹੁੰਦੀ ਸੀ।
ਪਰ ਉਦੋਂ ਐ ਰੌਣਕ ਸਾਰੇ ਪਿੰਡਾਂ 'ਚ ਬਾਹਰ ਨਿਕਲ ਕੇ, ਹੁਣ ਤੇ ਕੋਈ ਬਹਿੰਦਾ ਹੀ ਨਹੀਂ।
ਇਨਵੇਟਰ ਅੰਦਰਾਂ 'ਚ ਹੀ ਬੈਠਾ ਰਹਿੰਦਾ। ਹਾਂਜੀ, ਆ ਗਏ ਤੁਸੀਂ? ਜਾਓ ਲੈ ਆਓ ਆਈਸਕ੍ਰੀਮ ਜਾ ਕੇ, ਜਾਓ ਆਈਸਕ੍ਰੀਮ ਲਿਆਓ ਭੱਜ ਕੇ ਜਾਓ। ਦਮਨ, ਕੰਘੀ ਕਰਕੇ ਜਾਇਓ। ਹੋਰ ਜਾਓ, ਭੈਣ ਭਰਾ ਦੋਨੇ ਜਾਓਗੇ?
ਉਹ ਦੋਨੇ ਹੀ ਜਾਵਾਂਗੇ, ਇਕੱਲੀ ਜਾਊਂਗੀ?
ਹਾਏ।
ਨਹੀਂ ਪੁੱਤ, ਤੁਸੀਂ ਰਹਿਣ ਦਿਓ, ਦੀਦੀ ਆਏ ਸੀ 2 ਮਿੰਟ।
ਤੇ ਜਾਓ, ਮੇਰੇ ਲਈ ਚੋਕੋਬਾਰ ਹੀ ਲਿਆਈ ਚੰਗਾ। ਗਗਨ, ਗਗਨ, ਕਰੇਲੇ ਬਣਦੇ ਕਿਤੇ, ਦੇਖ ਖੁਸ਼ਬੂ।
ਕੌਲੀ ਲੈ ਕੇ ਜਾਵਾਂ?
ਮੇਰਾ ਜੀ ਕਰਨ ਡਿਆ ਖਾਣ ਨੂੰ।
ਦੋ ਗੱਲਾਂ ਕਹਿਣੀਆਂ ਮੈਂ ਜਾ ਕੇ।
ਕੀ ਕਹਿਣਾ?
ਅਸੀਂ ਕੱਦੂ ਬਣਾਇਆ, ਕਹਿੰਦੇ ਜੀ ਨਹੀਂ ਕਰਦੇ ਖਾਣ ਨੂੰ।
ਅੱਛਾ, ਤੇ
ਦੋ ਕਰੇਲੇ ਦਿਓ।
ਦੋ ਕਰੇਲੇ ਨਹੀਂ ਤੇ ਇਹ ਪਤਾ ਲੱਗੇ ਕਿ ਆਂਟੀ ਬਣਾਉਣ ਕਿਹੜੀ ਡਈ ਕਰੇਲੇ।
ਕੋਈ ਨਹੀਂ।
ਬੈਲ ਮਾਰ ਲਾਂਗੇ।
ਨੀਚੇ ਇੱਧਰ ਨੂੰ ਆ ਜਾ ਪੁੱਤਰੀ।
ਇੱਧਰ ਆ ਜਾ ਪੁੱਤਰੀ। ਜਾਓ। ਗਗਨ, ਇੱਕ ਪੁੱਛ ਰਹੇ ਹਨ ਕਿ ਵਾਚ ਦਾ ਕੀ ਰੇਟ ਹੈ, ਤੇ ਆਪਾਂ ਦੱਸਿਆ ਤਾਂ ਹੈਗਾ ਸੀ ਵਿੱਚ ਕਿ ਨਹੀਂ ਦੱਸਿਆ ਸੀ?
ਨਾ, ਵਾਚ ਨਹੀਂ ਦੱਸਿਆ।
ਕਿੰਨੇ ਦੀ ਸੀ ਦੱਸੋ ਫਿਰ ਇੱਧਰ ਤੁਸੀਂ। ਕਿੰਨੇ ਦੀ ਆਈ ਸੀ ਦੱਸੋ?
ਤੁਹਾਡੇ ਵਾਲੀ ਤਾਂ 1400 ਦੀ ਸੀ, ਕਿੰਨੇ ਦੀ? 1700 ਦੀ।
1700 ਦੀ।
ਤੁਹਾਡੇ ਵਾਲੀ 1700 ਦੀ ਸੀ।
ਤੇ ਗਗਨ ਦੀ ਜਿਹੜੀ ਉਹ ਗਗਨ ਦਾ ਨਿਊ ਮਾਡਲ ਹੈ, ਉਹ ਤਾਂ ਕੋਸਟਲੀ ਹੈ ਥੋੜੀ ਜਿਹੀ।
ਮੇਰੇ ਵਾਲੀ 5400 ਦੀ ਸੀ।
ਆਪਾਂ ਪੁਰਾਣਾ ਮਾਡਲ ਹੀ ਲੈ ਲਿਆ, ਪਹਿਲਾਂ ਮੇਰੇ ਕੋਲ ਹੈਗੀ ਸੀ।
ਬਾ ਕੋਈ ਨੀ, ਟਾਈਮ ਹੀ ਦੇਖਣਾ।
ਹਾਂ, ਟਾਈਮ ਹੀ ਦੇਖਣਾ, ਕੋਈ ਚੱਕਰ ਨਹੀਂ। ਮੇਰੀ ਭੈਣ ਪੁੱਛ ਰਹੀ, ਮੈਂ ਕਿਹਾ ਚਲ ਮੈਂ ਬੈਠੀ ਬੈਠੀ ਕਮੈਂਟ ਰੀਡ ਕਰ ਰਹੀ ਹਾਂ, ਮੈਨੂੰ ਯਾਦ ਆ ਗਿਆ, ਮੈਂ ਦੱਸਦਾ। ਲਓ ਜੀ, ਇੱਧਰ ਦਮਨ ਕੱਟਦੀ ਪਈ ਹੈ ਪਿਆਜ਼। ਅਸੀਂ ਰੋਟੀ ਰੂਟੀ ਸਾਰਿਆਂ ਨੇ ਖਾ ਲਈ ਤੇ ਗਗਨ ਤੇ ਗਗਨ ਫ੍ਰੀ ਹੋ ਕੇ ਕੱਪੜੇ ਪ੍ਰੈਸ ਕਰਨ ਲੱਗ ਪਈ ਤੇ ਇਹ ਮੰਗਦੇ ਪਏ ਨੇ ਪੋਹਾ ਹੁਣ ਅੱਧੀ ਰਾਤ ਨੂੰ ਦੇ ਲਓ।
ਬਣਾਣਾ ਪੋਹਾ।
ਹੁਣ ਗਗਨ ਦੀ ਡਿਊਟੀ ਇਹ ਤੋਂ ਬਾਅਦ ਪੋਹਾ ਬਣਾਉਣ ਦੀ।
ਕੱਲ ਸੰਡੇ, ਅੱਜ ਲੇਟ ਸੌਣਾ।
ਤਾਂ ਲੇਟ ਸੌਣਾ ਤੇ ਫਿਰ ਤਾਂ ਹੀ।
ਪਰ ਮੈਂ ਇੱਕ ਗੱਲ ਦੇਖੀ, 9 ਵਜੇ ਤੋਂ ਬਾਅਦ ਮੈਨੂੰ ਸੌਣ ਦੀ ਹੱਦ ਖਤਮ ਹੋ ਜਾਂਦੀ, ਫਿਰ ਮੈਨੂੰ 9 ਵਜੇ ਤੋਂ ਬਾਅਦ ਨਹੀਂ ਮੈਨੂੰ ਆਉਂਦਾ ਬਸ ਹੁਣ।
ਮੈਨੂੰ 10 ਵਜੇ ਲਾਸਟ ਤੱਕ ਬਸ, ਜੇ ਮੈਨੂੰ ਨਾ ਨੀਂਦ ਆਏ ਫਿਰ ਮੈਨੂੰ ਸਾਰੀ ਰਾਤ ਨੀਂਦ ਨਹੀਂ ਆਉਂਦੀ। 10 ਵਜੇ ਤੱਕ ਮੈਨੂੰ ਨੀਂਦ ਆਉਂਦੀ।
ਬਦੋ ਬਦੀ।
ਬਦੋ ਬਦੀ।
ਮਜ਼ਾ ਲਈਏ ਅੱਜ ਤਾਂ, ਅੱਜ ਤਾਂ, ਹਾਏ ਹਾਏ, ਹੋਏ ਹੋਏ, ਹਾਏ।
ਗਗਨ, ਇਹਨੂੰ ਕਿੱਡਾ ਰੱਟੇ ਚੜਿਆ ਈ।
ਆਲੂ ਭੁਜੀਆ ਹੈ ਨਹੀਂ, ਨਹੀਂ ਤੇ ਮੈਂ ਭਾਜੀ ਨੂੰ ਪੋਹਾ ਖਵਾਉਣਾ ਸੀ।
ਬਦੋ ਬਦੀ ਅੱਖ।
ਆਲੂ ਭੁਜੀਆ ਤਾਂ ਹੈ ਨਹੀਂ, ਦੂਜਾ ਭੁਜੀਆ ਪਿਆ ਢਿੱਲੋਂ ਦੀਦੀ ਵਾਲਾ।
ਕੀ?
ਗੱਲ ਨਹੀਂ ਕਿਸੇ ਨੇ ਵੇਖੀ।
ਮਰ ਜਾਓ, ਇਹਨੂੰ ਸਾਰਾ ਯਾਦ ਹੀ ਗਗਨ।
ਮਜ਼ਾ ਲਈਏ ਅੱਜ ਤਾਂ, ਅੱਜ ਤਾਂ, ਹਾਏ ਹਾਏ, ਹੋਏ ਹੋਏ, ਹਾਏ ਹਾਏ, ਹੋਏ ਹੋਏ, ਬਦੋ ਬਦੀ, ਬਦੋ ਬਦੀ, ਬਦੋ ਬਦੀ।
ਲੋ ਜੀ, ਬਦੋ ਬਦੀ ਫਤਿਹ ਨੂੰ ਤਾਂ ਪੂਰਾ ਯਾਦ ਆ ਬਦੋ ਬਦੀ।
ਮਤਲਬ ਹੁੰਦਾ ਜ਼ਬਰਦਸਤੀ।
ਹੈਂ ਗਗਨ?
ਕੀ ਕਹਿੰਦਾ ਮੰਮਾ ਬਦੋ ਬਦੀ?
ਕੀ ਬਦੋ ਬਦੀ ਦਾ ਮਤਲਬ ਕੀ ਹੁੰਦਾ?
ਜ਼ਬਰਦਸਤੀ।
ਹੈਂ?
ਬਦੋ ਬਦੀ ਦਾ ਮਤਲਬ ਜ਼ਬਰਦਸਤੀ ਹੁੰਦਾ। ਆਪਾਂ ਨੂੰ ਕਹਿੰਦੇ ਲੈ ਤੂੰ ਅੜੀਏ ਬਦੋ ਬਦੀ ਉਹ ਕਰੀ ਜਾਣ ਡਈ।
ਆਹੋ ਨੀ, ਇਹਨੂੰ ਸਾਰਾ ਪਤਾ ਹੀ ਵੇਲਾ ਹੈ।
ਇਹ ਆਪਣੇ ਠੇਠ ਉਹ ਨੇ ਸ਼ਬਦ ਪੰਜਾਬੀ ਦੇ, ਭੁੱਲ ਗਏ ਆਪਾਂ ਹੁਣ।
ਗਗਨ, ਮੈਨੂੰ ਲੱਗਦਾ ਨਵੀਂ ਪ੍ਰੈਸ ਦੇ ਚੱਕਰ 'ਚ ਅੱਜ ਸਾਰੇ ਕੱਪੜੇ ਕਰ ਦੇਣੇ ਪ੍ਰੈਸ ਗਗਨ ਤੂੰ। ਆ ਪ੍ਰੈਸ ਨੂੰ ਕਾਹਦੇ ਦਾਗ ਲੱਗੇ ਨੇ ਨੀ? ਲਾਈਨਾਂ ਕਾਹਦੀਆਂ ਵੱਜੀਆਂ?
ਇੱਥੋਂ ਵੱਜ ਵੁੱਜ ਗਈ ਹੋਣੀ।
ਪਾਣੀ ਦੇ ਦਾਗ ਲੱਗੇ ਨੇ। ਲਓ ਜੀ, ਸਾਡਾ ਸਰਦਾਰ ਸਾਹਿਬ ਪੱਗ ਬੰਨ੍ਹ ਕੇ ਆ ਗਿਆ। ਆ ਚਲੋ, ਬਦੋ ਬਦੀ ਸੁਣ ਲਿਆ। ਪਹਿਲਾਂ ਮੈਂ ਟਾਈਮ ਦਿਖਾ ਦਾਂ ਹਨਾ, 10 ਵੱਜਣ ਵਾਲੇ ਨੇ ਬਸ। ਆਹ ਦੇਖ ਲਓ, ਗਗਨ ਨੇ ਅੱਧੀ ਰਾਤ ਨੂੰ ਨਾ, ਬੱਚੇ ਮੰਗਣ ਡੇ ਪਤਾ ਨਹੀਂ ਕੀ, ਪੋਹਾ ਬਣਾ ਕੇ ਦਿਓ, ਤੇ ਪੋਹਾ ਥੋੜਾ ਜਿਹਾ ਲੱਭਿਆ ਸੀ ਤੇ ਗਗਨ ਨੇ ਡਿਫਰੈਂਟ ਤਰੀਕੇ ਨਾਲ ਪੋਹਾ ਬਣਾਇਆ। ਸਾਰੇ ਜਣੇ ਚਮਚਾ ਚਮਚਾ ਖਾ ਲੈਂਦੇ ਆ ਹਨਾ। ਨਮਕੀਨ ਵੀ ਪਾਣਾ? ਹਾਂ, ਇਹ ਢਿੱਲੋਂ ਦੀਦੀ ਵਾਲਾ ਨਮਕੀਨ ਆ। ਬਸ ਇਹੀ ਹੈ, ਹੋਰ ਤਾਂ ਕੋਈ ਵੀ ਨਹੀਂ ਹੈਗਾ। ਤੇ ਇੱਧਰ ਮੂਵੀ ਇੰਜੋਏ ਹੋ ਰਹੀ ਹਨੇਰੇ 'ਚ ਬਹਿ ਕੇ। ਗਗਨ, ਕਮੈਂਟ ਬੜੇ ਆ ਰਹੇ ਸੀ ਪ੍ਰੈਸ ਬਾਰੇ ਯਾਰ, ਕਿ ਪ੍ਰੈਸ ਕਿੰਨੇ ਦੀ ਲੈ ਕੇ ਆਏ?
ਕੰਪਨੀ ਦੀ ਪ੍ਰੈਸ ਹੈ ਜੀ।
ਹਾਂ, ਦੁਬਾਰਾ ਦੱਸ ਦੇ, ਦੁਬਾਰਾ ਦੱਸ ਦੇ ਕਿਹੜੀ ਕੰਪਨੀ।
ਡੀਸਨ ਕੰਪਨੀ ਦੀ ਪ੍ਰੈਸ ਹੈ, 1000 ਦੀ ਆਪਾਂ ਨੂੰ ਪਈ ਹੈ। ਹਾਂ। ਤੇ ਜੇ ਤੁਸੀਂ ਕਹੋ ਗਾਰੰਟੀ, ਉਹ ਕੋਈ ਨਹੀਂ ਜੇ ਹੈਗੀ।
ਕੋਈ ਨਹੀਂ। ਕੋਈ ਨਹੀਂ ਹੈਗੀ ਗਾਰੰਟੀ।
ਹਾਂ, ਪਰ ਇੱਕ ਗੱਲ ਹੈ, ਜੇ ਖਰਾਬ ਖਰੂਬ ਹੁੰਦੀ ਤੇ ਉਹ ਠੀਕ ਹੋ ਜੂਗੀ।
ਪ੍ਰੈਸ ਬਹੁਤ ਬੈਸਟ ਹੈ, ਪ੍ਰੈਸ ਬਹੁਤ ਬੈਸਟ ਹੈ। ਜਿਵੇਂ ਤੁਸੀਂ ਵਲੌਗ 'ਚ ਦੇਖ ਰਹੇ ਹੋ, ਗਗਨ ਕੱਪੜੇ ਪ੍ਰੈਸ ਕਰ ਰਹੀ ਹੈ ਇਸੇ ਖੁਸ਼ੀ।
ਵਗੈਰਾ ਹੋ ਗਈ, ਉਹਨਾਂ ਕੋਲ ਜ਼ਿਆਦਾ ਇਹੋ ਜਿਹੀਆਂ ਪ੍ਰੈਸਾਂ ਹੀ ਹੁੰਦੀਆਂ ਨੇ।
ਸਾਡੀਆਂ ਖਿੜਕੀਆਂ ਸਾਫ਼ ਕਰਨ ਵਾਲੀਆਂ, ਕੱਲ੍ਹ ਦੀ ਹਨੇਰੀ ਨਾਲ ਮਿੱਟੀ ਦੇਖ ਕਿੰਨੀ ਆਈ ਆ।
ਹੋ ਜਾਣ, ਹੋ ਜਾਣ।
ਹੁਣ ਕਰਦੇ ਆ ਵਿਹਲੇ ਹੋ ਕੇ ਕਿਸੇ ਦਿਨ। ਆ ਮੈਨੂੰ ਐ ਕਿ ਦੋ ਚਾਰ ਵਾਰੀ ਹਨੇਰੀ ਹੋਰ ਆ ਜੇ, ਫੇਰ ਹੀ ਕਰੀਏ ਸਾਫ਼। ਗਗਨ, ਜ਼ਿਆਦਾ ਹੈਵੀ ਤੇ ਨਹੀਂ ਹੋ ਜਾਏਗਾ ਰਾਤ ਨੂੰ?
ਇਹਦੇ ਵਿੱਚ ਹੈਵੀ ਕੀ, ਕੁਛ ਵੀ ਨਹੀਂ।
ਇਹਨੂੰ ਐ ਕਰ, ਗੰਢ ਬੰਨ੍ਹ ਕੇ ਨਾ ਰਬੜ ਪਾ ਕੇ ਇਹਨੂੰ ਡੱਬੇ 'ਚ ਪਾ ਦੇ, ਨਹੀਂ ਤੇ ਡੱਬੇ 'ਚ ਪਾ ਦੇ, ਥੱਲੇ ਪਿਆ ਡੱਬਾ ਇੱਕ, ਉਹਦੇ 'ਚ ਪਾ ਦੇ, ਐਂ ਹੀ ਰੱਖ ਦੇ ਲਿਫਾਫਾ।